ਤੇ ਜਿਹੜੇ akali dal ਤੇ ਹੋਰ ਤੁਰੇ ਫਿਰਦੇ ਨੇ। ਇਹ sukhbir badal ਗੱਲਾਂ ਕਰਦਾ, ਸਿੱਖੀ ਦੀ ਗੱਲ ਕਰਦਾ, ਉਹ ਜਿਹੜਾ ਅਕਾਲ ਤਖਤ ਦੇ ਸਾਹਮਣੇ ਕਹਿ ਕੇ ਕਿ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਤੇ ਅੱਜ ਉਹ akali dal ਦਾ ਕਹਿੰਦਾ ਮੈਂ ਸਿਪਾਹ ਸਲਾਰ ਆਂ, ਉਹਨੂੰ ਕਦੀ ਸਿੱਖ ਕੌਮ ਨਹੀਂ ਬਰਦਾਸ਼ਤ ਕਰੇਗੀ, ਕਦੀ ਮਾਫ ਨਹੀਂ ਕਰੇਗੀ, ਕਦੀ ਮਾਫ ਨਹੀਂ ਕਰੇਗੀ। ਜਿੰਨੇ ਰਾਮ ਰਹੀਮ ਦਾ ਸਾਥ ਦਿੱਤਾ ਹੋਏ ਕਦੀ ਮਾਫ ਨਹੀਂ ਕਰੇਗੀ, ਜਿਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੋਏ। ਇਸ akali dal ਦਾ ਪਾ ਦੇਣੀ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਤੇ ਜਿਹੜੇ akali dal ਤੇ ਹੋਰ ਤੁਰੇ ਫਿਰਦੇ ਨੇ। ਇਹ sukhbir badal ਗੱਲਾਂ ਕਰਦਾ, ਸਿੱਖੀ ਦੀ ਗੱਲ ਕਰਦਾ, ਉਹ ਜਿਹੜਾ ਅਕਾਲ ਤਖਤ ਦੇ ਸਾਹਮਣੇ ਕਹਿ ਕੇ ਕਿ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਤੇ ਅੱਜ ਉਹ akali dal ਦਾ ਕਹਿੰਦਾ ਮੈਂ ਸਿਪਾਹ ਸਲਾਰ ਆਂ, ਉਹਨੂੰ ਕਦੀ ਸਿੱਖ ਕੌਮ ਨਹੀਂ ਬਰਦਾਸ਼ਤ ਕਰੇਗੀ, ਕਦੀ ਮਾਫ ਨਹੀਂ ਕਰੇਗੀ, ਕਦੀ ਮਾਫ ਨਹੀਂ ਕਰੇਗੀ। ਜਿੰਨੇ ਰਾਮ ਰਹੀਮ ਦਾ ਸਾਥ ਦਿੱਤਾ ਹੋਏ ਕਦੀ ਮਾਫ ਨਹੀਂ ਕਰੇਗੀ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੋਏ। ਇਸ akali dal ਦਾ ਭੋਗ ਪੈ ਗਿਆ। ਤਗੜੇ ਹੋਵੋ, ਆਪਾਂ ਆਪਣੀ ਪਾਰਟੀ ਨੂੰ ਲੈ ਕੇ ਆਈਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਇਹ ਗੱਲ ਨਹੀਂ ਬਣੀ। ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ। ਤੇ ਜਿਹੜੇ akali dal ਤੇ ਹੋਰ ਤੁਰੇ ਫਿਰਦੇ ਨੇ। ਇਹ sukhbir badal ਗੱਲਾਂ ਕਰਦਾ, ਸਿੱਖੀ ਦੀ ਗੱਲ ਕਰਦਾ, ਉਹ ਜਿਹੜਾ ਅਕਾਲ ਤਖਤ ਦੇ ਸਾਹਮਣੇ ਕਹਿ ਕੇ ਕਿ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਤੇ ਅੱਜ ਉਹ akali dal ਦਾ ਕਹਿੰਦਾ ਮੈਂ ਸਿਪਾਹ ਸਲਾਰ ਆਂ, ਉਹਨੂੰ ਕਦੀ ਸਿੱਖ ਕੌਮ ਨਹੀਂ ਬਰਦਾਸ਼ਤ ਕਰੇਗੀ, ਕਦੀ ਮਾਫ ਨਹੀਂ ਕਰੇਗੀ, ਕਦੀ ਮਾਫ ਨਹੀਂ ਕਰੇਗੀ। ਜਿੰਨੇ ਰਾਮ ਰਹੀਮ ਦਾ ਸਾਥ ਦਿੱਤਾ ਹੋਏ ਕਦੀ ਮਾਫ ਨਹੀਂ ਕਰੇਗੀ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੋਏ। ਇਸ akali dal ਦਾ ਪਾ ਦੇਣੀ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਤੇ ਜਿਹੜੇ akali dal ਤੇ ਹੋਰ ਤੁਰੇ ਫਿਰਦੇ ਨੇ। ਇਹ sukhbir badal ਗੱਲਾਂ ਕਰਦਾ, ਸਿੱਖੀ ਦੀ ਗੱਲ ਕਰਦਾ, ਉਹ ਜਿਹੜਾ ਅਕਾਲ ਤਖਤ ਦੇ ਸਾਹਮਣੇ ਕਹਿ ਕੇ ਕਿ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਤੇ ਅੱਜ ਉਹ akali dal ਦਾ ਕਹਿੰਦਾ ਮੈਂ ਸਿਪਾਹ ਸਲਾਰ ਆਂ, ਉਹਨੂੰ ਕਦੀ ਸਿੱਖ ਕੌਮ ਨਹੀਂ ਬਰਦਾਸ਼ਤ ਕਰੇਗੀ, ਕਦੀ ਮਾਫ ਨਹੀਂ ਕਰੇਗੀ, ਕਦੀ ਮਾਫ ਨਹੀਂ ਕਰੇਗੀ। ਜਿੰਨੇ ਰਾਮ ਰਹੀਮ ਦਾ ਸਾਥ ਦਿੱਤਾ ਹੋਏ ਕਦੀ ਮਾਫ ਨਹੀਂ ਕਰੇਗੀ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੋਏ। ਇਸ akali dal ਦਾ ਭੋਗ ਪੈ ਗਿਆ। ਤਗੜੇ ਹੋਵੋ, ਆਪਾਂ ਆਪਣੀ ਪਾਰਟੀ ਨੂੰ ਲੈ ਕੇ ਆਈਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਇਹ ਗੱਲ ਨਹੀਂ ਬਣੀ। ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ। ਤੇ ਜਿਹੜੇ akali dal ਤੇ ਹੋਰ ਤੁਰੇ ਫਿਰਦੇ ਨੇ। ਇਹ sukhbir badal ਗੱਲਾਂ ਕਰਦਾ, ਸਿੱਖੀ ਦੀ ਗੱਲ ਕਰਦਾ, ਉਹ ਜਿਹੜਾ ਅਕਾਲ ਤਖਤ ਦੇ ਸਾਹਮਣੇ ਕਹਿ ਕੇ ਕਿ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਤੇ ਅੱਜ ਉਹ akali dal ਦਾ ਕਹਿੰਦਾ ਮੈਂ ਸਿਪਾਹ ਸਲਾਰ ਆਂ, ਉਹਨੂੰ ਕਦੀ ਸਿੱਖ ਕੌਮ ਨਹੀਂ ਬਰਦਾਸ਼ਤ ਕਰੇਗੀ, ਕਦੀ ਮਾਫ ਨਹੀਂ ਕਰੇਗੀ, ਕਦੀ ਮਾਫ ਨਹੀਂ ਕਰੇਗੀ। ਜਿੰਨੇ ਰਾਮ ਰਹੀਮ ਦਾ ਸਾਥ ਦਿੱਤਾ ਹੋਏ ਕਦੀ ਮਾਫ ਨਹੀਂ ਕਰੇਗੀ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੋਏ। ਇਸ akali dal ਦਾ ਪਾ ਦੇਣੀ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਤੇ ਜਿਹੜੇ akali dal ਤੇ ਹੋਰ ਤੁਰੇ ਫਿਰਦੇ ਨੇ। ਇਹ sukhbir badal ਗੱਲਾਂ ਕਰਦਾ, ਸਿੱਖੀ ਦੀ ਗੱਲ ਕਰਦਾ, ਉਹ ਜਿਹੜਾ ਅਕਾਲ ਤਖਤ ਦੇ ਸਾਹਮਣੇ ਕਹਿ ਕੇ ਕਿ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਤੇ ਅੱਜ ਉਹ akali dal ਦਾ ਕਹਿੰਦਾ ਮੈਂ ਸਿਪਾਹ ਸਲਾਰ ਆਂ, ਉਹਨੂੰ ਕਦੀ ਸਿੱਖ ਕੌਮ ਨਹੀਂ ਬਰਦਾਸ਼ਤ ਕਰੇਗੀ, ਕਦੀ ਮਾਫ ਨਹੀਂ ਕਰੇਗੀ, ਕਦੀ ਮਾਫ ਨਹੀਂ ਕਰੇਗੀ। ਜਿੰਨੇ ਰਾਮ ਰਹੀਮ ਦਾ ਸਾਥ ਦਿੱਤਾ ਹੋਏ ਕਦੀ ਮਾਫ ਨਹੀਂ ਕਰੇਗੀ, ਜਿਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੋਏ। ਇਸ akali dal ਦਾ ਭੋਗ ਪੈ ਗਿਆ। ਤਗੜੇ ਹੋਵੋ, ਆਪਾਂ ਆਪਣੀ ਪਾਰਟੀ ਨੂੰ ਲੈ ਕੇ ਆਈਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਇਹ ਗੱਲ ਨਹੀਂ ਬਣੀ। ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ।